ਤਾਂ ਹਾਂਜੀ ਮਿੱਤਰੋ, ਹੋ ਗਈ ਆਪਣੇ ਅਗਲੇ vlog ਦੀ ਸਟਾਰਟਿੰਗ। ਤੇ ਰਾਜੂ, ਦਿਨ ਕਿੰਨਾ ਹੋ ਗਿਆ?
ਦਿਨ ਅੱਜ ਤੀਜਾ।
ਦਿਨ ਹੋ ਗਿਆ ਬਾਈ ਤੀਜਾ, ਤੇ ਆਪਾਂ ਕਰ ਲਿਆ ਸਫ਼ਰ ਚਾਰ ਸੌ ਵੀਹ ਕਿਲੋਮੀਟਰ ਦਾ, ਤੇ ਆਪਣੇ ਤੋਂ ਹੁਣ ਰਹਿ ਗਿਆ ਤਕਰੀਬਨ ਅੱਠ ਸੌ ਕਿਲੋਮੀਟਰ। ਤੇ ਲੱਗਣਗੇ ਹੁਣ ਆਪਾਂ ਨੂੰ ਲੱਗਣਗੇ ਹੁਣ ਆਪਾਂ ਨੂੰ ਦੋ ਤਿੰਨ ਦਿਨ। ਕਿਵੇਂ ਰਮੇਸ਼? ਠੀਕ ਹੈ। ਤੇ ਆਓ ਖੜੀ ਬਈ ਆਪਣੀ ਰਾਣੀ। ਤੇ ਬਾਕੀ ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਆ ਗਏ ਸੀ, ਤੇ ਆਪਣੇ ਤੋਂ ਬਾਅਦ ਬਹੁਤ ਮਸ਼ੀਨਾਂ ਆਈਆਂ ਤੇ ਲੰਘ ਗਈਆਂ ਅੱਗੇ।
ਛੱਡ ਦੇ ਥੱਲੇ, ਇਹਨੂੰ ਤਾਂ ਛੱਡ ਲੈ। ਨਹੀਂ, ਸੜ ਤਾਂ ਨਹੀਂ ਲੱਗਦੀ, ਫੜ ਲੈ, ਨਿਬੜ ਜਾਊਗਾ, ਹੋਰ ਗੱਲ ਕੋਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਓਕੇ।
ਤਾਂ ਆਪਣੇ ਪਾਸ ਗੁਟਕੇ, ਪਾਣੀ ਪਿਆ, ਤੇ ਇੱਧਰ ਫੋਰਮੈਨ ਸਾਹਿਬ ਧੂਫ ਲਾਈ ਬੈਠੇ ਟਾਈਮ ਨਾਲ ਹੀ। ਇੱਧਰ ਵੀਡੀਓ ਵਿੱਚ ਵਿਖਾਣਾ ਹੈ ਤੂੰ ਸਮਾਨ ਕਿਹੜਾ ਕਰਦਾ ਪਿਆ?
ਹੈ।
ਇੱਧਰ ਵਿਖਾਣਾ ਹੈ ਤੂੰ ਵੀਡੀਓ ਵਿੱਚ।
ਆਹ ਕੱਢਦਾ ਹੋਵੇ। ਆ ਵੇ, ਇਹ ਮਨ ਠੰਡਾ ਕਰਨ ਵਾਲੀ ਚੀਜ਼ ਹੈ ਜਿਹਨੂੰ ਕਹਿੰਦੇ ਆ।
ਇਹ ਚੀਜ਼ ਕੀ ਦੱਸਣਾ ਇਹਦੇ ਬਾਰੇ?
ਗਿਣ ਲਈਏ?
ਗਿਣ ਲੈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਨਾਲ ਇੱਕ ਆ ਚੌਦਾਂ।
ਠੀਕ, ਤੇਰਾਂ ਦਾ ਹੈ।
ਠੀਕ ਹੈ, ਤੇਰਾਂ ਚ ਆਪਾਂ ਅੱਜ ਇੱਕ ਇੱਕ ਪੱਟ ਲੈਨੇ ਆ ਤੇ ਮਗਰ ਬਾਰਾਂ ਰਹਿ ਗਏ।
ਇਹ ਹੂੰ ਕਿੰਨੀ ਦੇਈ ਇੱਕ ਇਹ?
ਇਹ ਵੀਹ ਰੁਪਏ ਦੀ ਇੱਕ।
ਵੀਹ ਰੁਪਏ ਦੀ ਇੱਕ, ਤੇ ਤੇਰਾਂ ਨੇ ਤੇਰੇ ਕੋਲ ਕਿੰਨੀਆਂ ਦੀ ਬਣੀਆਂ?
ਇਹ
ਦੋ ਸੌ ਸੱਠ ਰੁਪਏ ਦੀਆਂ।
ਹਾਂਜੀ,
ਠੀਕ। ਕਿੰਨੇ ਦਿਨਾਂ ਚ ਖਾਵੇਂਗਾ ਹੁਣ ਇਹ?
ਇਹ ਮੈਂ ਦੋ ਦਿਨ ਕੱਢ ਜਾਂਦਾ। ਇੱਕ ਪੁੜੀ ਨਾਲ
ਨਹੀਂ, ਸਾਰੀਆਂ ਕਿੰਨੇ ਦਿਨਾਂ ਚ?
ਸਾਰੀਆਂ ਤਾਂ ਬੜੇ ਦਿਨ ਲੱਗ ਜਾਣੇ ਆ।
ਤੇ ਤੂੰ ਹੁਣ ਜ਼ੋਰ ਦੇਵੀਂ ਨਾ ਇਹ ਖਾਣ ਤੇ ਹੀ।
ਇੱਕ ਪੁੜੀ ਨਾਲ ਇੱਕ ਪੁੜੀ ਨਾਲ ਦੋ ਦਿਨ ਲਾ ਲਾ ਤੂੰ ਤੇ ਤੇ ਹਾਂ, ਛੱਬੀ ਦਿਨ।
ਹਾਂ, ਛੱਬੀ ਦਿਨ, ਮਹੀਨੇ ਦਾ ਕੋਟਾ ਲਈ ਜਾਂਦਾ।
ਹਾਂਜੀ,
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਰੱਬ ਰਾਖਾ।
ਅੱਛਾ, ਠੀਕ ਹੈ।
ਇਸ ਤਰ੍ਹਾਂ ਦਾ
ਹੂੰ।
ਕੀ ਬਣਨਾ ਕੀ ਨਹੀਂ,
ਸਾਂਭ ਸਾਂਭ ਕੇ ਰੱਖਦਾ ਵੇਖੋ ਬਾਈ ਨਾ।
ਸਾਂਭਣਾ ਪੈਣਾ, ਇਹਦੇ ਬਿਨਾਂ ਭਰਾਵਾ ਜ਼ਿੰਦਗੀ ਕੋਈ ਨਹੀਂ।
ਜ਼ਿੰਦਗੀ ਖੁਦ ਹੀ ਅੰਦਰ ਸੁਣ ਲੈ।
ਫਿਰ ਸਾਡੇ ਪਹਿਲਾਂ ਦੀ ਨਹੀਂ
ਵੇਖੋ ਬਈ, ਇਹ ਮੁੰਡਾ ਨਿੱਕਾ ਜਿਹਾ ਆਪਣੇ ਮਾਸੀ ਦਾ ਮੁੰਡਾ ਬਾਈ, ਖਾਂਦਾ ਕੂਲ ਲਿਪ ਹੁਣੇ ਨਾਲ ਹੀ ਤੇ ਕਹਿੰਦਾ ਬਈ ਇਹਦੇ ਬਿਨਾਂ ਜ਼ਿੰਦਗੀ ਕੋਈ ਨਹੀਂ। ਦੱਸਿਓ ਤੁਸੀਂ ਕਮੈਂਟਾਂ ਵਿੱਚ ਜ਼ਿੰਦਗੀ ਹੈਗੀ ਹੈ ਨਹੀਂ ਹੈਗੀ। ਬਾਈ ਇਹਨੂੰ ਰਾਜੂ ਰਾਜੂ ਕਹਿੰਦੇ ਨੇ, ਵੇਖ ਲਓ ਬਾਈ ਇਹ ਰਾਜੂ ਹੈ। ਦਿਖਾਵਾਂਗੇ ਕਿ ਕੋਈ ਹੋਈ ਗੱਲਬਾਤ ਤਾਂ। ਬਾਕੀ ਬਾਬਾ ਭਲੀ ਕਰੇ, ਦਿਨ ਚੱਲ ਪਿਆ ਤੀਜਾ ਤੇ ਲੱਗਣਗੇ ਦੋ ਤਿੰਨ ਦਿਨ ਹੋਰ ਦਿਨ, ਫੇਰ ਆ ਪਹੁੰਚ ਜਾਵਾਂਗੇ ਆਪਣੇ ਏਰੀਏ ਤੇ। ਬਾਬਾ ਭਲੀ ਕਰੀ, ਦਿਨ ਤੀਜਾ, ਚਾਰ ਸੌ ਪੱਚੀ ਕਿਲੋਮੀਟਰ ਦੋ ਦਿਨ ਤੇ ਪੰਜ ਹਜ਼ਾਰ ਤੋਂ ਪਲੱਸ ਟੂਲ ਟੈਕਸ। ਅੱਜ ਦਾ ਦੇਖਾਂਗੇ ਕਿੰਨਾ ਆਪਾਂ ਸਫ਼ਰ ਤੇ ਕਰਦੇ ਆਂ। ਆਸ਼ਾ ਚਲਾਏਗਾ ਹਰਮੇਸ਼, ਸਫ਼ਰ ਦੱਸਾਂਗੇ, ਟੂਲ ਟੈਕਸ ਦੱਸਾਂਗੇ ਤੇ ਕਿੰਨੀ ਆਪਾਂ ਨੂੰ ਕੋਸਟ ਪੈਂਦੀ ਹੈ। ਬਾਕੀ ਹੁਣ ਆਪਾਂ ਪਹੁੰਚ ਜਾਣਾ ਐਮਪੀ ਵਿੱਚ, ਮੈਨੂੰ ਕਰ ਲੈਣ ਦੋ ਕੈਮਰਾਮੈਨ ਦੱਸ ਦਊਗਾ। ਬਾਕੀ ਹੁਣ ਆਪਾਂ ਪਹੁੰਚ ਜਾਣਾ ਐਮਪੀ ਵਿੱਚ ਤੇ ਫਿਰ ਆਪਣੀ ਕੋਸਟ ਵੱਧ ਜਾਣੀ ਹੈ। ਪੁਲਿਸ ਖਰਚਾ ਵੀ ਜਿੱਥੇ ਆਪਾਂ ਦਿੱਤੀ ਜਾਂਦੇ ਅੱਠ ਸੌ ਹਜ਼ਾਰ ਰੁਪਿਆ, ਦੋ ਹਜ਼ਾਰ ਤਿੰਨ ਹਜ਼ਾਰ ਪੈ ਜਾਣੀ ਹੈ ਤੇ ਤੇ ਦੋ ਤਿੰਨ ਹਜ਼ਾਰ ਰੁਪਿਆ ਪੈ ਜਾਣੀ ਹੈ।
ਆ ਜਾ ਇੱਥੇ, ਇੱਥੇ ਆ ਜਾ।
ਤੇ ਹੁਣ ਬਾਕੀ ਹੋਣਾ ਮੇਨ ਤਾਂ ਯੁੱਧ। ਹਜੇ ਤੱਕ ਤਾਂ ਆਪਣਾ ਪੰਜ ਸੱਤ ਹਜ਼ਾਰ ਨਾਲ ਸਰ ਗਿਆ ਆਰਾਮ ਨਾਲ, ਤੇ ਬਾਕੀ ਹੁਣ ਆਪਣਾ ਲੱਗੇਗਾ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਰੁਪਿਆ। ਤੇ ਬਾਕੀ ਵੇਖਦੇ ਆ ਕੀ ਬਣਦਾ। ਤੇ ਚਲੋ ਠੀਕ ਹੈ, ਇੱਕ ਹੋਰ ਪਿੱਛੇ combine ਆਈ ਜਾਂਦੀ ਹੈ, ਉਹਨਾਂ ਨਾਲ ਰਲਦੇ ਆ ਤੇ ਕਰਦੇ ਆ ਗੱਲਬਾਤ, ਦਿਖਾਵਾਂਗੇ ਤੁਹਾਨੂੰ ਉਹ ਵੀ। ਬਣੇ ਰਹੋ vlog ਤੇ, vlog ਘੈਂਟ ਜਾਣ ਵਾਲਾ ਹੈ। ਬੈਠਾ ਰਾਜੂ, ਕੀ ਕਰਨ ਲੱਗੇ ਹੁਣ ਆਪਾਂ?
ਥੋੜਾ ਜਿਹਾ ਮਗਲੈਲ ਘੱਟ ਹੀ ਫੋਨ ਲੱਗੇ।
ਮਗਲੈਲ ਘਾਟਾ ਬਈ ਆਪਣੇ ਇੰਜਣ 'ਚ ਤੇ ਗਏ ਆ ਡੈਡੀ ਮਗਲੈਲ ਲੈਣਾ, ਉਹ ਖੜੇ ਵੇਖੋ। ਤੇ ਇਹ ਸਕੀਮ ਬਾਈ ਬਣਦੀ ਵੀ ਚਾਹ ਦੀ, ਤੇ
ਹੱਥਾਂ 'ਚ ਖੁੱਲੇ ਹੋਏ
ਡਰਦੇ ਡੈਡੀ ਤੋਂ ਨੇ,
ਉੱਥੋਂ ਲੈ ਕੇ ਆਉਣੀ ਹੈ ਇੱਥੋਂ ਤੱਕ।
ਨਾਲੇ ਸਰੀਰ ਜਾਂ ਨਹੀਂ ਹਜੇ ਬਣਿਆ ਨਾ,
ਤੇ ਡੈਡੀ ਤੋਂ ਡਰਦੇ ਨੇ ਵੀ ਚਾਹ ਸਾਨੂੰ ਕਹੂਗਾ ਵੀ ਚਾਹ ਦਾ ਸਿੱਧੀ ਸਿੱਧਾ ਦੱਸਣਾ ਵੀ ਸਾਡਾ ਢੂਆ ਪਾੜਦਾ ਹੈ।
ਡੈਡੀ ਤੋਂ ਡਰ ਲੱਗਦਾ। ਨਹੀਂ ਹੂੰ
ਹੈ ਰਾਜੂ, ਉਹ ਕਹਿੰਦਾ ਟੂਆ ਪੜਦਾ ਹੈ।
ਨਹੀਂ, ਢੂਆ ਨਹੀਂ ਪਾੜਦੇ, ਛਿੱਤਰਾਂ ਦਾ ਡਰ ਲੱਗਦਾ।
ਤੇ ਫੇਰ ਉਹੀ ਢੂਆ ਹੀ ਪਾੜਦਾ ਹੋਊਗਾ, ਹੋਰ ਕੀ ਹੋਊਗਾ।
ਨਹੀਂ ਨਹੀਂ, ਚਾਹ ਚੂ ਦਾ ਕੋਈ ਚੱਕਰ ਨਹੀਂ, ਆਪਾਂ ਆਖਿਆ ਤੈਨੂੰ ਵੀ ਉੱਥੇ ਚੱਲੀਏ, ਆਹ ਸਟੇਜ ਲੱਗੇ ਵੇ।
ਤੇ ਮੈਂ ਮਗਲੈਲ ਪਾ ਕੇ ਆਇਆ, ਤੁਸੀਂ ਚਲੋ, ਮੈਂ ਮਗਲੈਲ ਨਹੀਂ ਪਾ ਕੇ ਆਉਣਾ, ਤੁਸੀਂ ਪਾ ਲਓਗੇ
ਥੱਲੇ ਲੈਂਦੇ ਨੇ, ਉੱਤੇ ਮੰਗਾਉਂਦਾ।
ਤੇ ਜੇ ਫਿਰ ਜੇ ਫਿਰ ਅਸੀਂ ਪਹਿਲਾਂ ਪੀ ਗਏ ਤਾਂ ਫਿਰ ਸਾਨੂੰ ਦੂਜੇ ਕੱਪ ਦੇਣਾ ਪੈਣਾ।
ਹਾਂ,
ਨਹੀਂ ਤੇ ਫਿਰ ਤੁਸੀਂ ਮਗਲੈਲ ਪਾ ਲਓਗੇ, ਤੁਸੀਂ ਪਾ ਕੇ ਆਜੋ, ਮੈਂ ਜਾਵਾਂ।
ਸਾਨੂੰ ਵੱਲ ਹੀ ਨਹੀਂ ਆਉਂਦਾ, ਪਾਵਾਂ ਕਿੱਧਰ ਗਈ
ਤੇ ਫਿਰ ਗੱਲ ਤਾਂ ਉਹੀ ਹੈ ਨਾ, ਤੇ ਤੁਸੀਂ
ਸਾਨੂੰ ਵੱਲ ਹੀ ਨਹੀਂ, ਰਾਜੂ ਦੀ ਸੁਣ ਲਓ ਬਈ।
ਨਾ ਆਈ ਕਿੱਧਰ ਨਹੀਂ ਪਾਵਾਂਗੇ, ਸਾਨੂੰ ਵੱਲ ਹੀ ਨਹੀਂ ਆਉਂਦਾ।
ਰਾਜੂ ਨੂੰ ਪੁੱਛ ਕਿੱਥੇ ਪਾਉਣਾ ਹੈ, ਉਹਨੇ ਦੱਸ ਦੇਦਾ।
ਕਿੱਥੇ ਪਾਉਣਾ ਫਿਰ?
ਰਾਜੂ ਤੂੰ ਦੱਸ ਕਿੱਥੇ ਪਾਉਣਾ ਹੈ?
ਆਹ ਪਰਲੇ ਪਾਸੇ ਆਵੇ, ਆ ਜਿਹੜਾ ਇਹਦੇ ਚ ਪਾਉਣਾ ਹੈ,
ਇਹਦੇ ਚ ਸਲੈਂਸਰ ਚ
ਸਲੈਂਸਰ ਚ ਪਾਵਾਂਗੇ। ਵੇ ਪਾਉਣਾ ਤੇ ਇੱਥੇ ਹੁੰਦਾ ਆ ਸਾਹਮਣੇ ਇਹਦੇ ਚ ਆ ਉੱਥੇ।
ਹੈ, ਉੱਥੇ ਪਾਉਣਾ ਤੇਲ।
ਹਾਂ, ਹੋਰ ਕਿੱਥੇ ਪਾਉਣਾ?
ਬਸ ਠੀਕ ਹੈ ਫਿਰ ਬਈ, ਰਾਜੂ ਨੂੰ ਪਤਾ, ਵਧੀਆ ਗੱਲ ਹੈ।
ਇੰਜਨ ਚ, ਇੰਜਨ ਚ ਪਾਉਣਾ।
ਠੀਕ ਹੈ।
ਕਿੰਨਾ ਮੰਗਾਉਣਾ ਪਿਆ ਫਿਰ ਹੈ ਚਾਚਾ? ਕਿੰਨਾ?
ਪੰਜ ਲੀਟਰ ਬਾਈ, ਪੰਜ ਲੀਟਰ ਨਾਲ ਧੁਰੇ ਪਹੁੰਚ ਜਾਂਗੇ।
ਠੀਕ।
ਗਾਣਾ ਤਿੰਨ ਲੀਟਰ।
ਦੋ ਲੀਟਰ ਤਾਂ ਹੀ ਬਾਜੂਗਾ। ਚੱਲ ਦੂਜੇ ਕੰਮ ਆਊਗਾ।
ਇੱਥੇ ਪਹੁੰਚ ਕਿੱਥੇ ਗਏ?
ਦੋ ਲੀਟਰ ਆਂਦਾ ਬਾਜਣਾ, ਮੈਂ ਦੂਜੇ ਕੰਮ ਆ ਜੂ। ਚੱਲ
ਪਹੁੰਚ ਕਿੱਥੇ ਗਏ ਤਾਂ ਦੱਸ ਦੇ।
ਕਿਸ਼ਨ ਗੱਲ।
ਪਹੁੰਚ ਕਿਸ਼ਨਗੜ੍ਹ ਗਏ, ਇਹ ਹੈਗਾ ਫਤਨਗੜ੍ਹ ਦੇ ਕੋਲੇ।
ਠੀਕ ਹੈ ਬਈ, ਫਤਨਗੜ੍ਹ ਕੋਲੇ ਕਿਸ਼ਨਗੜ੍ਹ ਆ ਗਿਆ।
ਫਤਨਗੜ੍ਹ ਇੱਥੇ ਵੇਖ ਰਿਹਾ
ਏਰੀਆ ਵੇਖ ਲਓ ਬਾਈ ਇੱਥੋਂ ਦਾ।
ਕਿਸ਼ਨਗੜ੍ਹ।
ਜੋ ਚਾਚੀ।
ਅੱਗੇ ਮਿਰਚਾਂ 'ਚ ਹੀ ਪਾਈ ਫਿਰਦਾ ਸੀ ਉਹ ਚਾਹ 'ਚ। ਨਹੀਂ ਨਹੀਂ, ਬਣਵਾ ਲਾ, ਬਣਾ ਬਣਵਾ ਲਾ ਮਸਲਾ ਮਿਰਚਾਂ ਵਾਲੀ ਏ। ਹੁਣ ਬਣਾਣੀ ਨਹੀਂ, ਹੁਣ ਮਿਰਚਾਂ ਵਾਲੀ ਏ। ਵਾਹ ਵਾਹ, ਤੂੰ ਕੰਮ ਗਾਲ ਕੇ ਰੱਖ ਦਿੱਤਾ ਯਾ ਕਿ ਸਵਾਦ ਬਣਾਵੀਂ ਆ।
ਪੀ ਲਓ ਬਾਈ ਚਾਹ।
ਘੁੱਟ ਚਾਹ ਪੀ ਲੈਣੀ ਸੀ।
ਮੈਂ ਕੀ ਗਾਲਿਆ, ਤੂੰ ਖੁਦ ਹੀ ਕਿਹਾ ਇਹਦਾ ਸਹੀ ਹੈ।
ਮੈਂ ਤਾਂ ਬਣਾਦਾ, ਤੁਸੀਂ ਨਖਰੇ ਕਰਦੇ ਜੇ, ਮੈਂ ਚਾਹ ਬਣਾਦਾ ਪਿਆ।
ਸਹੀ ਗੱਲ, ਉਹ ਤੂੰ ਸਿਲੰਡਰ ਤੇ ਬੈਠਾ।
ਪੀਣੀ ਤਾਂ ਪੀ ਲਓ, ਨਹੀਂ ਤਾਂ ਰਹਿਣ ਦਿਓ।
ਨਹੀਂ ਨਹੀਂ, ਸਾਨੇ ਤਾਂ ਮਿਰਚਾਂ ਮੁਰਚਾਂ ਵਾਲੀ ਵੀ ਚੱਲ ਜਾਂਦੀ ਹੈ, ਬਾਕੀ ਦੂਜੀ ਗੱਲ ਇਹ ਹੁੰਦੀ ਸੀ।
ਨਹੀਂ, ਬਸ ਹੁਣ ਚੱਲ ਗਈ, ਮੈਂ ਤਾਂ
ਲਓ ਜੀ, ਗਲ ਕੇ ਗੰਢੇ ਹੁਣ।
ਖੁਦ ਹੀ ਤਾਂ ਕਹੀ ਜਾਂਦਾ ਵਿੱਚ ਮਿਰਚਾਂ ਹੁੰਦੀਆਂ।
ਹਾਂਜੀ ਮਿੱਤਰੋ, ਤੇ ਅੱਜ ਫੇਰ ਰੁਕੇ ਸੀ ਢਾਬੇ ਤੇ, ਤੇ ਫੇਰ ਨਹੀਂ ਚੇਤਾ ਅੱਜ ਕਿਉਂ ਰਮੇਸ਼ ਆਈ, ਕੱਲ ਵੀ ਇਹੀ ਟਾਈਮ ਤੇ ਚੇਤਾ ਆਇਆ ਸੀ। ਤੇ ਚਲੋ ਫੇਰ ਅੱਜ ਚੱਲੇ ਆ, ਤੇ ਯਾਦ ਨਹੀਂ ਆਇਆ ਤੁਹਾਨੂੰ ਦੱਸਣਾ ਸੀ ਕਿ ਢਾਬੇ ਤੇ ਆਪਾਂ ਰੁਕੇ ਆ।
ਕੀ ਆ ਯਾਦ ਨਹੀਂ ਆਇਆ?
ਵੀ ਢਾਬੇ ਰੁਕਿਆ, ਰੋਟੀ ਖਾਣ ਲੱਗੇ ਆ। ਤੇ ਪੰਜ ਸੌ ਵੀਹ ਕੁ ਕਿਲੋਮੀਟਰ ਕਰਤਾ ਆਪਾਂ, ਤੇ ਚਾਰ ਸੌ ਕਿਲੋਮੀਟਰ ਰਹਿ ਗਿਆ ਜਾਣ ਵਾਲਾ। ਕੋਟਾ ਰਹਿ ਗਿਆ ਇੱਕ ਸੌ ਅੱਸੀ ਤੇ ਬਿਆਵਰਾ ਰਹਿ ਗਿਆ ਚਾਰ ਸੌ।
ਆ ਕਰੋ ਹੀ ਓਏ ਮੋਟਰਸਾਈਕਲ ਤੇ।
ਤੇ ਚਲੋ ਠੀਕ ਆ, ਹੁਣ ਕੁਝ ਹੁੰਦਾ ਅੱਗੇ ਸੀਨ ਦਾ ਦਿਖਾਵਾਂਗੇ। ਤੇ ਚਲੋ ਠੀਕ ਆ, ਰੱਖਦੇ ਆ ਇੱਕ ਵਾਰੀ। ਤਾਂ ਹਾਂਜੀ ਬਾਬਿਓ, ਹੋ ਗਿਆ ਰਾਤ ਦਾ ਟਾਈਮ ਤੇ ਆਪਾਂ ਪਹੁੰਚ ਗਏ ਸੀ ਫਿਰ ਤੋਂ ਟੂਲ ਟੈਕਸ ਤੇ। ਦੇਖ ਲਓ ਪਿੱਛੇ ਟੂਲ ਟੈਕਸ ਤੇ ਆਪਣੀ ਫਿਰ ਸਾਰੀ ਜਨਤਾ। ਤੇ ਬੂੰਜੀ ਰਹਿ ਗਿਆ,
ਤੀਹ ਕਿਲੋਮੀਟਰ ਅੱਗੇ ਬੂੰਦੀ ਰਹਿ ਗਿਆ, ਬੂੰਦੀ ਪਹੁੰਚਣ ਵਾਲੇ ਆ।
ਬੂੰਦੀ ਰਹਿ ਗਿਆ ਤੀਹ ਕਿਲੋਮੀਟਰ ਅੱਗੇ। ਤੇ ਬਾਕੀ ਵੇਖ ਲਓ, ਅੱਜ ਤੀਜਾ ਦਿਨ ਹੈ, ਹਾਲਤ ਹੁਣ ਖਰਾਬ ਹੋਣ ਲੱਗ ਗਈ ਥੋੜੀ ਥੋੜੀ। ਤੇ ਬਾਹਾਂ ਤੇ ਕੱਪ ਵੀ ਦੇਖ ਲਓ, ਕਾਫੀ ਚੇਂਜ ਹੋ ਗਏ। ਤੇ ਚਲੋ ਦਿਖਾਉਣੇ ਆ ਤੁਹਾਨੂੰ ਦੂਜੀ combine, ਤੇ ਰਾਜੂ ਨਾਲ ਕਰਾਉਣੇ ਗੱਲਬਾਤ ਥੋੜੀ ਬਹੁਤ।
ਇੱਧਰਲੀ ਸਾਈਡ ਲਿਆ।
ਆ ਗਿਆ ਬਈ ਰਾਜੂ, ਚੱਲ ਰਾਜੂ। ਕਰਨਾ ਕੀ ਏ ਪਹਿਲਾਂ ਮੈਨੂੰ ਦੱਸ।
ਬ੍ਰੇਕਾਂ ਨਾਲ ਗਰਮ ਹੈ।
ਹੈਂ, ਬ੍ਰੇਕਾਂ ਬਾਈ ਵੇਖਣ ਲੱਗਾ ਮੁੰਡਾ।
ਆ ਦੇਖ,
ਹਾਂ, ਕੀ ਏ?
ਆ ਦੇਖ, ਅੱਗ ਵਰਗੀਆਂ ਹੋਈਆਂ ਪਈਆਂ,
ਤੇ ਅੱਗ ਵਰਗੇ ਹੋਣੀਆਂ ਨਪੀਂਦੀਆਂ ਨੇ।
ਹੱਥ ਨਹੀਂ ਲੱਗਦਾ। ਨਹੀਂ, ਇੰਨੀਆਂ ਗਰਮ ਨਹੀਂ ਹੁੰਦੀਆਂ।
ਅੱਛਾ ਠੀਕ ਬਾਈ, ਮੁੰਡਾ ਕਹਿੰਦਾ ਇੰਨੀ ਗਰਮ ਨਹੀਂ ਹੁੰਦੀ ਬ੍ਰੇਕ, ਇਹ ਬ੍ਰੇਕ ਗਰਮ ਹੈ। ਹੋਰ
ਵੇਖ ਉਧਰ ਬੰਦਾ ਵੇ ਕਿਵੇਂ ਤੇਰੇ ਕੋਲ, ਸਾਨੂੰ ਐਵੇਂ ਚਿੱਠੀ ਫੜਾ ਦਿੰਦਾ ਬਸ।
ਨਹੀਂ ਨਹੀਂ ਚਿੱਠੀ ਬਣਾ ਦੇ ਤੇਰੀ, ਪਤਾ ਹੀ ਨਹੀਂ।
ਪਤਾ ਨਹੀਂ ਭਰਾ ਮੇਰੇ।
ਹਾਂ, ਸੁਣ ਲੈ ਉਧਰ,
ਬਣ ਜਾਦਾ,
ਉਹ ਨਾ ਬਣਾ ਵੀ ਦਿੱਤਾ ਤੇ।
ਸੁਣ ਲੈ ਉਧਰ ਦੇਖ, ਆਂਦਾ ਬਹੁਤ ਗਰਮ ਨੇ।
ਬਣ ਗਿਆ। ਤੇ ਉਹ ਤਾਂ ਹਾਂਜੀ ਬਾਬੇ, ਹੋ ਗਿਆ ਆਪਣਾ ਇੱਥੇ FastTag ਦਾ ਵੀ ਕੰਮ। ਤੇ ਵੇਖ ਲਓ ਆ ਬਾਈ ਲੈ ਕੇ ਆਇਆ ਹੁਣ ਮਥਾੜੂ ਤੇ ਨਾਲ ਆਪਣੀ ਕਰਤਾਰ। ਇਹ ਬਾਈਆਂ ਦਾ ਬਾਈ ਬਾਰਾਂ ਨੰਬਰ ਬਣੀ ਜਾਂਦਾ, ਸੋਲਾਂ ਨੰਬਰ ਬਣਾਈ ਜਾਂਦੇ ਆ। ਤੇ ਆਪਾਂ ਕਿੰਨੇ ਕਿਲੋਮੀਟਰ ਕਰਤਾ ਹੋਣਾ ਹੈ ਰਮੇਸ਼ ਓਏ? ਕਿੰਨੇ ਕਿਲੋਮੀਟਰ ਕਰਤਾ ਸਫ਼ਰ?
ਆਪਾਂ ਤੁਰੇ ਸੀਗੇ।
ਹਾਂ,
ਅੱਗੇ ਹੁਣ ਕੀ ਪਤਾ ਨਾ ਕਿੰਨਾ ਕੀਤਾ।
ਅਸੀਂ
ਅੱਗੇ ਵੀ ਵੇਖ ਲਓ ਬਾਈ ਕਿੰਨੀਆਂ ਕੰਬਾਈਨਾਂ ਖੜੀਆਂ ਹੋਈਆਂ ਨੇ। ਤੇ ਆਹ ਬਾਈ ਆ ਗਿਆ ਟੂਲ ਟੈਕਸ, ਤੇ ਪਹਿਲਾ ਟੂਲ ਟੈਕਸ ਇੱਥੇ ਹੁਣ FastTag ਚੱਲ ਗਿਆ। ਕੀ ਹੋ ਗਿਆ?
ਹਾਂ, ਮਸਲਾ ਕੀ ਬਣਿਆ?
ਡੈਡੀ ਆ ਗਿਆ, ਸੁਣਨੇ ਹੁਣ ਕੀ ਕਹਿੰਦੇ ਆ। ਹਾਂ
ਉਹ ਤਾਂ ਲੰਘ ਗਈ। ਉਹ ਵਾਈਫਾਈ ਨਹੀਂ ਹੁੰਦਾ, ਉਹ ਕੱਟਿਆ ਗਿਆ ਪਹਿਲੇ ਅੱਠ ਸੌ ਜਿਹੜਾ ਆਇਆ ਸੀ, ਉਹ ਕੱਟਿਆ ਗਿਆ। ਉਹਨਾਂ ਨੇ ਦੀ ਦੁਬਾਰਾ ਪਾਓ ਤੇ ਫਿਰ ਚਲਾਓ।
ਹਾਂਜੀ ਮਿੱਤਰੋ, ਗੁਫਾ ਆ ਗਈ ਵੱਡੀ ਸਾਰੀ, ਵਿਖਾਉਣਾ ਤੁਹਾਨੂੰ। ਤੇ ਪਹਾੜ ਵੇਖ ਲਓ ਬਾਈ, ਬਹੁਤ ਵੱਡਾ ਹੈ, ਉੱਡਾ ਵੱਡਾ ਪਹਾੜ ਹੈ ਤੇ ਥੱਲੇ ਗੁਫਾ ਹੈ। ਦੇਖੋ ਬਾਈ ਗੁਫਾ ਆਹ ਹੁੰਦੇ ਆ ਬਾਈ ਨਜ਼ਾਰੇ ਬਾਹਰ ਦੇ, ਇਹੋ ਜਿਹੇ ਏਰੀਏ ਵੇਖਣ ਨੂੰ ਮਿਲੇ ਆ। ਵੇਖੋ ਬਾਈ ਗੁਫਾ ਬੜੀ ਤਗੜੀ ਆ, ਤਗੜੀ। ਵੇਖੋ ਬਾਈ, ਆਹਾ ਨਜ਼ਾਰੇ ਆ ਗਏ। ਇਹ ਸਾਰੇ ਪਹਾੜ ਦੇ ਥੱਲੇ ਐ। ਉਹ ਵੇਖੋ ਰਾਜੂ ਕਮਲਾ ਕੀ ਲੱਗਿਆ ਕਰਨ ਉਧਰ। ਰਾਜੂ ਕੀ ਕਰਦਾ ਰਾਜੂ? ਉਹ ਮਹਿਲ ਦੇਖਦਾ ਹੀ ਉਹ ਬਾਈ ਉਰੇ ਦਾ ਮਹਿਲ ਵਜਣਾ ਸੀ ਉਹਦੇ ਨਾਲ ਟਰੱਕ ਦੇ ਤੇ ਉਰੇ ਇੰਨਾ ਕੰਮ ਹੋਣਾ ਸੀ। ਦੇਖੋ ਤਾਂ ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਸੀ ਕੋਟੇ ਗੁਰਦੁਆਰੇ ਕੋਲ ਤੇ ਰਾਜੂ ਦੇ ਨਾਲ। ਰਾਜੂ ਦੀ ਅੱਜ ਕੱਲ੍ਹ ਬੜੀ ਡਿਮਾਂਡ ਚੱਲੀ ਜਾਂਦੀ ਵਲੋਗਾਂ ਤੇ ਕਿ ਰਾਜੂ ਵੇਖਣਾ, ਵੇਖ ਲਓ ਬਾਈ ਰਾਜੂ ਵੀ।
ਇਹ ਰਾਜੂ ਉਹ ਆ ਜਿਹਨੂੰ ਰਾਜੂ ਰਾਜੂ ਕਹਿੰਦੇ ਨੇ, ਸਾਡੇ ਦਿਲ ਤੇ ਰਾਜ ਕਰਦਾ ਇਹ ਰਾਜ।
ਤੇ ਹਾਂ, ਤੇ ਬਾਕੀ ਵੇਖ ਲਓ ਮਸ਼ੀਨਾਂ ਇੱਥੇ ਵਾਹ ਹੋ ਗਿਆ ਹੁਣ ਇਕੱਠ, ਹੌਲੀ ਹੌਲੀ ਆਉਣ ਲੱਗ ਗਈਆਂ। ਬਾਕੀ ਜਦੋਂ ਤੱਕ
ਰਾਜ ਲਈ ਫਿਰਦੇ ਨੇ।
ਜਵਾਬ
ਜਵਾਕ ਵੀ ਨਾਲ ਹੀ ਚੱਕੀ ਫਿਰਦੇ ਮਸ਼ੀਨਾਂ ਵਾਲੇ।
ਨਹੀਂ ਆਵਾਜ਼ ਲਾਈ ਤੇ ਵੇਖ ਲਓ ਬਾਬੇ, ਕਾਫੀ ਕੰਬਾਈਨਾਂ ਆ ਗਈਆਂ ਇੱਥੇ। ਇਧਰੋਂ ਅਹੀਂ ਵੇਖ ਲਓ, ਇੱਧਰ ਵੇਖ ਲਓ, ਔਰ ਹੈ ਬਾਈ ਗੁਰਦੁਆਰਾ। ਚੱਲਦੇ ਆ, ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਆਹ ਵੇਖ ਲਓ ਬਾਈ ਇੱਧਰ combine. ਇਹ ਕਿਹੜੀ combine ਦੱਸ, ਵੇਖਣ ਤੋਂ ਬਿਨਾਂ, ਨਾਂ ਤੋਂ ਬਿਨਾਂ ਦੱਸ।
ਕਿਹੜੀ?
ਆਹ ਵਾਲੀ
ਦਿਸਦੀਆਂ ਹੀ ਨਹੀਂ, ਗਿਣਤੀ ਚ ਬਾਹਰ ਨੇ।
ਹਰਜੀਤ, ਹਰਜੀਤ, ਹਾਏ ਹਰਜੀਤ।
ਆਹ ਦੱਸ ਕਿਹੜੀ, ਤੈਨੂੰ ਆਹ combine ਦਾ ਨਾਂ ਪੁੱਛਿਆ ਕੀ ਹੈ?
ਹੈ ਅਰਜੀਤ।
ਠੀਕ ਅਤੇ ਅਗਲੀ ਦੱਸ ਫਿਰ ਕਿਹੜੀ ਹੈ?
ਕਿਹੜੀ ਅਗਲੀ? ਤੂੜੀ ਵਾਲੀ ਪੰਜ ਸੌ ਪਚੱਤਰ, ਹੋਰ ਕਿਹੜੀ?
ਨਾ ਉਹ ਮਾਮਾ ਉਹ ਦੀ। ਇੱਧਰ ਵੇਖ ਲਓ ਬਾਬਿਓ, ਕਾਫੀ ਕੰਬਾਈਨਾਂ ਆ ਗਈਆਂ ਹੁਣ ਤੇ ਬਾਈ ਕੰਪੀਟੀਸ਼ਨ ਫਿਰ ਵੱਧ ਗਿਆ।
ਅਗਲੀ ਅਗਲੀ ਤੂੜੀ ਵਾਲੀ ਪੰਜ ਸੌ ਪਚੱਤਰ ਆ ਗਈ। ਉਹ ਹੈਗੀ ਆ ਅੱਠ ਸੌ, ਆ ਦੂਜੇ
ਆਇਓ ਮਿੱਤਰੋ ਜਲਦੀ ਜਲਦੀ। ਅੱਠ ਸੌ ਪਚਵੰਜਾ
ਅੱਠ ਸੌ ਪਚਵੰਜਾ ਨਹੀਂ, ਕੀ ਨਾਂ ਇਹਨੂੰ ਕਹਿੰਦੇ ਆ?
ਅਰਜਨ ਹੈ।
ਅਰਜਨ ਵੈਲੀ।
ਹਾਂ, ਤੇ ਆਹ ਦੱਸ ਹੁਣ ਇਹਦਾ ਨਾਂ ਕੀ ਹੈ? ਰਾਜੂ, ਇਹ ਕਿਹੜੀ ਹੈ? ਨਹੀਂ ਦੱਸਣਾ, ਨਹੀਂ ਦੱਸਣਾ, ਨਹੀਂ ਦੱਸਣਾ। ਇਹਦੇ ਕੋਲ ਪੁੱਛਣਾ, ਨਹੀਂ ਦੱਸਣਾ। ਆ ਬਈ ਨਾਂ ਹੁਣ ਇਹਨੇ ਦੱਸਣਾ, ਦੱਸੀ ਦੱਸੀ, ਦੱਸ ਦੇ।
ਇਹ ਇਹਦੇ ਤੇ ਯਾਰ ਦਿਸਦਾ ਨਹੀਂ ਪਿਆ, ਮਟਿਆ ਜਾਂ ਪਿਆ।
ਦਲੀਪ ਹੈ।
ਲਵਾਈ ਜਿਹਨੂੰ ਲਵਾਈ ਕਹਿੰਦੇ ਆ, ਦਲੀਪ ਲਵਾਈ।
ਦਲੀਪ ਹੈ, ਦਲੀਪ। ਹਾਂ, ਤੇ ਬਾਕੀ ਅੱਗੇ ਵੇਖ ਲਓ, ਘੱਟੋ ਘੱਟ ਪੱਚੀ ਤੀਹ ਦੇ ਕੰਨ ਨੇੜੇ ਕੰਬਾਈਨਾਂ।
ਸਾਡੇ ਗੁਰੂ ਸਾਹਿਬ ਹੈਗਾ।
ਅੱਜ ਬਾਕੀ ਸੀਜ਼ਨ ਨਹੀਂ ਚੱਲਿਆ ਤੇ ਸੀਜ਼ਨ ਤੋਂ ਪਹਿਲੇ ਇੰਨੀਆਂ ਹੋ ਗਈਆਂ। ਰਾਜੂ ਦਾ ਕੁਝ ਬਲੌਗ ਦੀ ਐਂਡਿੰਗ ਕਰਨੀ ਹੈ।
ਐਡਿੰਗ ਕਰੀ ਹੁਣ।
ਹਾਂ,
ਪਹਿਲਾਂ ਤਾਂ ਰਾਹ ਵੇਖੋ ਕਿਹੜਾ ਜਾਂਦਾ।
ਰਾਹ ਸਿੱਧਾ ਹੀ ਚੱਲਾਂਗੇ।
ਰਾਹ ਇਹੀ ਆ।
ਹਾਂ, ਨਹੀਂ ਤੂੰ ਮੈਨੂੰ ਦੱਸ, ਇੱਧਰ ਹੋ ਥੋੜਾ, ਇੱਧਰ ਆ ਜਾ।
ਬਸ ਰੋਟੀਆਂ ਦੀ ਸ਼ੁਰੂਆਤ ਕਰਦੇ ਆ, ਲਾਉਣੇ ਚਿੰਤੀ ਦਸ ਬਾਰਾਂ ਦੀ, ਫਿਰ ਗੱਲਬਾਤ ਆਊਗੀ।
ਸੰਭਾਲ ਪਹਿਲਾਂ।
ਨਹੀਂ ਯਾਰ, ਮੈਂ ਹੋਇਆ ਚ ਤਾਂ ਤੈਨੂੰ ਪਤਾ ਹੀ ਹੈ, ਵੈਸੇ ਸਭ ਕੁਝ ਢਿੱਲਾ ਢਿੱਲਾ ਪਿਆ।
ਤੇ ਚਲੋ ਠੀਕ ਹੈ, ਅੱਜ ਦਾ vlog ਆਪਾਂ ਇੱਥੇ ਹੀ ਰੱਖਦੇ ਆ, ਚੱਲਦੇ ਆ ਗੁਰਦੁਆਰੇ, ਲੰਗਰ ਵਗੈਰਾ ਖਾਂਦੇ ਆ।
ਤੇ ਉਸ ਤੋਂ ਬਾਅਦ ਫਿਰ ਸਟਾਰਟ ਕਰਾਂਗੇ।
ਤੇ ਨਹੀਂ, ਸਟਾਰਟ ਨਹੀਂ ਕਰਨਾ, ਇਹ ਤੁਹਾਨੂੰ vlog ਹੁਣ ਵੇਖੇ ਵੇਖਣ ਨੂੰ ਮਿਲੇਗਾ ਕੱਲ। ਤੇ ਆਪਾਂ ਹੁਣ ਸਟਾਰਟ ਕਰਾਂਗੇ ਚੌਥੇ ਦਿਨ ਵਿੱਚ ਹੀ, ਹੁਣ ਸਵਾਂਗੇ। ਤੇ ਚਲੋ I hope ਤੁਹਾਨੂੰ vlog ਘੈਂਟ ਲੱਗਣਾ, ਘੈਂਟ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਅਗਲੇ vlog ਵਿੱਚ, ਟਾਟਾ, ਬਾਏ ਬਾਏ।